Punjab ਦੇ ਵਿੱਚ ਰੇਤੇ ਨੂੰ ਲੈ ਕੇ ਲੰਬੇ ਸਮੇਂ ਤੋਂ ਸਰਕਾਰ ਤੇ ਸਵਾਲ ਉੱਠਦੇ ਰਹੇ ਨੇ, ਜਿਸ ਤੋਂ ਬਾਅਦ Punjab ਸਰਕਾਰ ਦੇ ਵੱਲੋਂ ਰੇਤੇ ਨੂੰ ਲੈ ਕੇ ਨਵੇਂ ਰੇਟ ਤੈਅ ਕੀਤੇ ਗਏ ਨੇ। ਪਰ ਇਸ ਸਭ ਦੇ ਵਿੱਚ ਸੀਨੀਅਰ ਅਕਾਲੀ ਨੇਤਾ ਮਹੇਸ਼ਿੰਦਰ ਸਿੰਘ ਗਰੇਵਾਲ ਨੇ ਇੱਕ ਵਾਰ ਫੇਰ ਸਰਕਾਰ ਤੇ ਕਈ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਹੈ ਕਿ ਇੱਕ ਪਾਸੇ ਜਿੱਥੇ ਸਰਕਾਰ ਦੇ ਵੱਲੋਂ ਰੇਤੇ ਦੇ ਰੇਟ ਘਟਾਏ ਗਏ ਨੇ, ਤਾਂ ਦੂਸਰੇ ਪਾਸੇ ਜਿਹੜਾ ਟਰਾਂਸਪੋਰਟੇਸ਼ਨ ਦਾ ਖਰਚਾ ਉਸ ਤੇ ਵੀ ਸਰਕਾਰ ਨੂੰ ਸੋਚਣਾ ਪਵੇਗਾ। ਦੂਸਰੇ ਪਾਸੇ ਉਹਨਾਂ ਨੇ ਬਿਜਲੀ ਦੇ ਰੇਟਾਂ ਨੂੰ ਲੈ ਕੇ ਵੀ ਕਈ ਵੱਡੇ ਸਵਾਲ ਖੜੇ ਕੀਤੇ।
ਦੇਖੋ, ਪ੍ਰੈਸ ਕਾਨਫਰੰਸਾਂ ਰੋਜ਼ ਹੁੰਦੀਆਂ ਨੇ ਤੇ ਉਹਨਾਂ 'ਚ ਕੁਝ ਨਹੀਂ ਨਿਕਲਦਾ। ਜਿਵੇਂ ਫੂਕੀ ਬੰਬ ਚੱਲਣ ਤੋਂ ਬਾਅਦ ਧੂੰਆਂ ਵੀ ਨਹੀਂ ਨਿਕਲਦਾ, ਨਾ ਨਾ ਖੜਕਾ ਹੁੰਦਾ, ਇਹ ਉਹ ਨੇ ਪ੍ਰੈਸ ਕਾਨਫਰੰਸਾਂ। ਮੁੱਖ ਮੰਤਰੀ ਸਾਹਿਬ ਨੇ ਵੀ ਗੁਜਰਾਤ 'ਚ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਗੋਲਡੀ ਬਰਾੜ ਫੜ ਲਿਆ, ਉਹ ਦਿਖਾ ਦੇਣ ਕਿੱਥੇ ਫੜਿਆ। ਪ੍ਰੈਸ ਕਾਨਫਰੰਸ ਦਾ ਕੀ ਮਾਇਨਾ ਜਿੰਨਾ ਚਿਰ ਕੋਈ ਪ੍ਰੈਕਟੀਕਲੀ ਔਨ ਗਰਾਊਂਡ ਹੁੰਦਾ ਨਹੀਂਗਾ। ਜਿਹੜੇ ਅਕਾਲੀ ਦਲ ਵੇਲੇ ਰੌਲਾ ਪਾ ਰਹੇ ਸੀ ਕਿ ਅਕਾਲੀ ਰੇਤਾ ਖਾ ਗਏ, ਹੁਣ ਰੇਤਾ ਫਿਰ ਇਹ ਖਾ ਗਏ ਨਾ, ਜਦ ਸੱਤਰ ਰੁਪਏ ਕਿਊਬਿਕ ਫਿਟ ਵੇਚ ਰਿਹਾ ਲੁਧਿਆਣੇ 'ਚ, ਇਹ ਖਾ ਗਏ। ਕਾਂਗਰਸੀ ਵੀ ਰੌਲਾ ਪਾਉਂਦੇ ਸੀ ਸਾਡੇ ਤੇ, ਹੁਣ ਦੱਸਣ ਕਾਂਗਰਸੀ ਕਿੱਥੇ। ਮੇਰਾ ਮਤਲਬ ਇਹ ਇੱਕ ਗਿਣੀ ਮਿਥੀ ਇਹਨਾਂ ਸਾਜ਼ਿਸ਼ ਸੀ ਬਦਨਾਮ ਕਰਨ ਲਈ। ਆਪ ਅਸੀਂ ਸਭ ਕੁਝ ਕੀਤਾ, ਅਸੀਂ ਲੋਕਾਂ ਨੂੰ ਰੀਜ਼ਨੇਬਲ ਭਾਅ ਦੇ ਦਿੱਤਾ, ਡਿਫਰੈਂਟ ਥਾਂ ਤੇ ਦਿੱਤਾ। ਸਾਡੇ ਵੇਲੇ ਵੀ ਸਟੇ ਸੀਗਾ, ਤੁਹਾਨੂੰ ਪਤਾ ਦੋ ਮਹੀਨੇ ਸਟੇ ਕਰਕੇ ਭੱਠੇ ਵੀ ਬੰਦ ਰਹੇ, ਪਰ ਲੜਾਈ ਲੜੀ, ਚਲਵਾਇਆ ਸਭ ਕੁਝ। ਹੁਣ ਇਹ ਕਹਿੰਦੇ ਆ ਅੱਠ ਮਹੀਨੇ ਬਾਅਦ, ਗਿਆਰਾਂ ਮਹੀਨੇ ਬਾਅਦ, ਨੌ ਮਹੀਨੇ ਬਾਅਦ ਕਿ ਜੀ ਹਾਈ ਕੋਰਟ ਕੇਸ ਚੱਲਦਾ, ਫਿਰ ਆਪਾਂ ਕਹੀ ਕਿਉਂ ਜਾਂਦੇ ਸੀ? ਕੇਸ ਕੋਈ ਨਵਾਂ ਹੋਇਆ? ਸਭ ਪੁਰਾਣੀ ਲਿਟੀਗੇਸ਼ਨ ਚੱਲ ਰਹੀ ਹੈ, ਪੁਰਾਣੀ ਲਿਟੀਗੇਸ਼ਨ ਚੱਲ ਰਹੀ ਹੈ। ਉਸ ਕਰਕੇ ਇਹ ਇੱਕ ਆਪਣਾ ਏਜੰਡਾ ਦੱਸਣ ਕਿ ਜਿਹੜਾ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਦੇ ਕਨਵੀਨਰ ਸਾਹਿਬ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਕਿ ਪੈਂਤੀ ਹਜ਼ਾਰ ਕਰੋੜ ਦਾ ਸਕੈਮ ਹੈ ਲਿੱਕਰ ਤੇ ਸੈਂਡ ਮਾਫੀਏ 'ਚ, ਉਹ ਦੱਸਣ ਪੈਂਤੀ ਹਜ਼ਾਰ ਕਰੋੜ ਦੀ ਇਹ ਸਟੇਟ ਕਦੋਂ ਆਮਦਨ ਕਰੂਗੀ ਲਿੱਕਰ ਜੋ ਤੇ ਸੈਂਡ 'ਚੋਂ। ਪ੍ਰੋਬਲਮ ਇਹ ਹੈ ਕਿ ਸਭ ਕੁਝ ਮਰਜ਼ੀ ਨਾਲ ਹੋ ਰਿਹਾ, ਕਿਉਂਕਿ ਤੁਹਾਡੇ ਸਾਹਮਣੇ ਇਹਨਾਂ, ਮੈਂ ਨਹੀਂ ਕਹਿ ਰਿਹਾ, ਇਹਨਾਂ ਦੀ ਮਿਨਿਸਟਰ ਕਹਿ ਰਹੀ ਹੈ ਖਰੜ ਵਾਲੀ ਮੈਡਮ, ਤੇ ਉਦੋਂ ਬਾਅਦ ਟਵੀਟ ਕਰਕੇ, ਫਿਰ ਉਦੋਂ ਬਾਅਦ ਸਰਦਾਰ ਪ੍ਰਤਾਪ ਸਿੰਘ ਬਾਜਵਾ ਗਵਰਨਰ ਨੂੰ ਚਿੱਠੀ ਲਿਖ ਰਿਹਾ ਸੀਬੀਆਈ ਇਨਕੁਆਇਰੀ ਦੀ। ਉਹ ਵਾਦ ਵਿਵਾਦ ਦੇ ਜਵਾਬ ਦੇਣ ਲਈ, ਠੰਡ ਪਾਉਣ ਲਈ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਹੋਰ ਕੋਈ ਗੱਲ ਨਹੀਂ।
ਸਰ, ਕੀ ਲੱਗਦਾ ਅਠਾਈ ਰੁਪਏ ਉਹਨਾਂ ਨੇ ਕਿਹਾ ਕਿ ਅੱਛਾ।
ਅਠਾਈ ਰੁਪਏ ਰੇਤਾ ਪਤਾ ਨਹੀਂ ਜੀ, ਉਹ ਕਹਿੰਦੇ ਆ ਕਿ ਜੇ ਆ ਹੋ ਜੂ ਨਾ, if beggar if wishes were horses beggars would ride. ਇਹ ਤਾਂ ਇਹਨਾਂ ਦੀਆਂ ਖਾਲ ਖਿਆਲੀ ਪੁਲਾਓ ਨੇ, ਖਿਆਲੀ ਪੁਲਾਓ ਨੇ। ਪਹਿਲਾਂ ਦੱਸਣਾ ਪਊ ਇਹ ਸਟੇਟ ਆ, ਇਹ ਪ੍ਰਾਈਵੇਟ ਆੜ੍ਹਤੀਏ ਨਹੀਂ ਗੇ ਜੇ ਕਿ ਜਿੱਥੋਂ ਮਰਜ਼ੀ ਲਿਆਉਣ। ਇਹਨਾਂ ਨੂੰ ਦੱਸਣਾ ਪਊਗਾ ਕਿ ਇਹਨਾਂ ਨੇ ਕਿੱਥੋਂ ਕਿੱਥੋਂ ਆਰਗੇਨਾਈਜ਼ ਕੀਤਾ, ਕਿਹੜੀ ਕਿਹੜੀ ਸਟੇਟ ਤੋਂ ਕੀਤਾ, ਕੀ ਭਾਅ ਕੀਤਾ। ਉਦੋਂ ਬਾਅਦ ਇਹਨਾਂ ਨੂੰ ਟਰਾਂਸਪੋਰਟੇਸ਼ਨ ਦਾ ਕਿੰਨਾ ਪੈਣਾ, ਇਹਨਾਂ ਨੇ ਆਪਣਾ ਬੈਨੀਫਿਟ ਉਹਦੇ 'ਚ ਕਿੰਨਾ ਰੱਖਣਾ।
ਸਮਝਦੇ ਹੋ ਨਾ? ਇਹ ਸਾਰੀਆਂ ਗੱਲਾਂ ਨੇ। ਜਦ ਜਿੰਨਾ ਚਿਰ ਇਹ ਅਸਲੀਅਤ ਸਾਹਮਣੇ ਨਹੀਂ ਰੱਖਦੇ, ਸਫਾਈ ਨਹੀਂ ਪੋਜੀਸ਼ਨ ਕਰਦੇ, who will believe them? Nobody will believe them. ਇਹ ਸਾਰਾ ਗੱਪਸਥਾਨ ਹੈ। ਐਂਡ ਇਹਦੀ ਵਜ੍ਹਾ ਸਿੰਪਲ ਇਹੀ ਹੈ ਕਿ ਲੋਕਾਂ ਦਾ ਜੇ ਇੰਨਾ ਪ੍ਰੈਸ਼ਰ ਹੈ, ਡਿਵੈਲਪਮੈਂਟ ਰੁਕ ਗਈ, ਕੰਸਟਰਕਸ਼ਨ ਰੁਕ ਗਈ, ਮਜ਼ਦੂਰ ਭੁੱਖਾ ਮਰ ਰਿਹਾ, ਮਿਸਤਰੀ ਭੁੱਖਾ ਮਰ ਰਿਹਾ, ਕੰਮ ਕੋਈ ਚੱਲ ਨਹੀਂ ਰਿਹਾ। ਉਹ ਸਿਰਫ ਉਸ ਗੱਲ ਨੂੰ ਠੱਲ ਪਾਉਣ ਲਈ ਨਾ ਇਹਨਾਂ ਨੇ ਆ ਕਰਤਾ, ਹੋਰ ਕੁਝ ਨਹੀਂ ਹੈ। ਸਿਰਫ ਤੇ ਸਿਰਫ ਖਿਆਲੀ ਪਲਾਓ, ਰਾਤ ਦੇ ਸੁਪਨੇ ਨੇ, ਸਵੇਰੇ ਉੱਠ ਕੇ ਗੱਲ ਉੱਥੇ ਦੀ ਉੱਥੇ ਖੜੀ ਹੈ। ਦੇਖੋ ਨਾ, ਕਹਿੰਦੇ ਸੀ ਬਿਜਲੀ ਮੁਫਤ, ਮੁਫਤੀ ਬਿਜਲੀ ਮੁਫਤ ਦਿੱਤੀ ਤਿੰਨ ਸੌ ਯੂਨਿਟ ਦੀ। ਪਹਿਲਾਂ ਤਾਂ ਮੈਂ ਉਹ ਤਿੰਨ ਸੌ ਯੂਨਿਟ ਦੀ ਗੱਲ ਕਰਦਾ। ਇੱਕ ਮੀਟਰ ਤੇ ਪੰਜ ਬੰਦੇ ਤਾਂ ਘਰ 'ਚ ਰਹਿੰਦੇ ਹੋਣਗੇ ਨਾ, ਜਿਹਦੇ ਮੀਟਰ ਲੱਗਿਆ ਹੋਊ, ਜਿਹਦੇ ਤਿੰਨ ਸੌ ਯੂਨਿਟ ਮਾਫ ਹੋਏ, ਤੇ ਇੱਕ ਬੰਦੇ ਨੂੰ ਕਿੰਨਾ ਮਿਲਿਆ ਮਹੀਨੇ ਦਾ? ਤਿੰਨ ਸੌ। ਦਸ ਰੁਪਏ ਦਿਹਾੜੀ 'ਚ ਇਹ ਲੋਕਾਂ ਨੂੰ ਖਰੀਦਣਾ ਚਾਹੁੰਦੇ ਆ। ਇਹ ਕੋਈ ਗੱਲ ਬਣੀ? ਤੇ ਉਹ ਖਰੀਦ ਲਈ ਵੀ ਮਹਿੰਗਾ ਕੀ ਹੋਣਾ ਹੈਗਾ? ਕੱਲ੍ਹ ਹੀ ਅਖਬਾਰਾਂ 'ਚ ਲਿਖਿਆ ਕਿ P S P C L ਨੇ ਪਾਵਰ ਰੈਗੂਲੇਟਰੀ ਅਥਾਰਟੀ ਨੂੰ ਅਪਰੋਚ ਕੀਤਾ ਕਿ ਘੱਟੋ ਘੱਟ ਸੱਤਰ ਤੋਂ ਅੱਸੀ ਪੈਸੇ ਯੂਨਿਟ ਵਧਾਇਆ ਜਾਵੇ ਤਾਂ ਕਿ ਕੋਲੇ ਲੱਗਣ ਵਾਲੇ ਦਾ ਖਰਚਾ ਅਸੀਂ ਪੂਰਾ ਕਰ ਸਕੀਏ। ਜਦ ਅੱਸੀ ਪੈਸੇ ਯੂਨਿਟ ਦੂਸਰਿਆਂ ਦਾ ਵੱਧ ਜਾਊਗਾ, ਇੱਕ ਦੀ ਛਿੱਲ ਲਹੂ, ਦੂਜੇ ਦੇ ਘਰ ਗੋਦੀ,
ਪਰ ਸਰ, ਸਰਕਾਰ ਤਾਂ ਕਹਿੰਦੀ ਕੋਇਲੇ ਦੀ ਖਾਨ ਜਿਹੜੀ ਅਸੀਂ ਚਲਾਤੀ ਹੈ।
ਫਿਰ ਸਸਤੀ ਕਰ ਦੇਣ, ਮੁਫਤ ਦੇ ਦੇਣ। ਕੋਲੇ ਦੀ ਕਾਨ ਵਿੱਚ ਕੀ ਹੋਣਾ ਹੈਗਾ? ਸਿਰਫ ਤੇ ਸਿਰਫ ਸਾਲ ਦਾ ਛੇ ਸੌ ਕਰੋੜ ਰੁਪਇਆ ਬਚਣਾ। ਤੇ ਇਹਨਾਂ ਨੇ ਜਿੰਨੇ ਐਲਾਨ ਕਰੇ ਪਏ ਨੇ, ਅਠਾਰਾਂ ਸੌ ਕਰੋੜ ਰੁਪਇਆ, ਅਠਾਰਾਂ ਸੌ ਕਰੋੜ ਰੁਪਇਆ ਐਡੀਸ਼ਨਲ ਬੋਝ ਪੈ ਗਿਆ ਪਾਵਰ ਕਾਰਪੋਰੇਸ਼ਨ ਤੇ, ਅਠਾਰਾਂ ਸੌ ਕਰੋੜ ਦਾ। ਤੇ ਛੇ ਸੌ ਕਰੋੜ ਨਾਲ ਕਿੱਥੋਂ ਪੂਰਾ ਹੋਊ? ਛੇਵੇਂ ਨੰਬਰ ਤੋਂ ਬਿਜਲੀ ਬੋਰਡ ਦੀ ਫਾਈਨੈਂਸ਼ੀਅਲ ਸਟੇਟਸ ਸਤਾਰ੍ਹਵੇਂ ਨੰਬਰ ਤੇ ਆ ਗਿਆ। ਕੋਈ ਅਦਾਰਾ, ਫਾਈਨੈਂਸ਼ੀਅਲ ਅਦਾਰਾ ਇਹਨਾਂ ਨੂੰ ਲੋਨ ਦੇਣ ਨੂੰ ਤਿਆਰ ਨਹੀਂ, ਇਹਨਾਂ ਦੀ ਮਾੜੀ ਫਿਸਕਲ ਹਾਲਤ ਦੇਖ ਕੇ। ਤੇ ਤੁਸੀਂ ਦੱਸੋ ਕਿ ਇਹ ਬੋਰਡ ਚੱਲ ਜੂਗਾ? ਹਾਲ ਤਾਂ ਦੇਖਣਾ ਕੀ ਹੋਣਾ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।